ਇਹ ਕੋਈ ਐਵੇਂ ਕਿਵੇਂ ਨਹੀਂ ਹੈ। ਤੁਹਾਡੀ ਵੋਟ ਬਹੁਤ ਕੀਮਤੀ ਹੈ ਸਰ। ਤੁਹਾਡੀ ਵੋਟ ਤੁਹਾਡੀ, ਤੁਹਾਡੇ ਪਰਿਵਾਰ ਦੀ, ਤੁਹਾਡੇ ਬੱਚਿਆਂ ਦੀ ਕਾਇਆ ਕਲਪ ਕਰ ਸਕਦੀ ਹੈ, ਤੁਹਾਡਾ ਭਵਿੱਖ ਚੇਂਜ ਕਰ ਸਕਦੀ ਹੈ। ਇਹ ਵੋਟ ਜਿਹੜੀ ਆ, ਜੇ ਆਪਾਂ ਸੋਚ ਸਮਝ ਕੇ ਨਹੀਂ ਪਾਉਂਦੇ, ਤੁਸੀਂ ਸੋਚ ਸਮਝ ਕੇ 22 ਦੇ ਵਿੱਚ ਵੋਟਾਂ ਪਾਈਆਂ। 75 ਸਾਲਾਂ ਬਾਅਦ 7 ਕਿੱਲਿਆਂ ਦਾ ਮਾਲਕ ਮਾਸਟਰ ਮਹਿੰਦਰ ਸਿੰਘ ਜੀ ਦਾ ਮੁੰਡਾ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ। ਸਾਡੇ ਵਰਗੇ 4-4, 5-5 ਕਿੱਲਿਆਂ ਵਾਲੇ ਮੁੰਡੇ, ਆਮ ਘਰਾਂ ਦੇ ਬੰਦੇ, ਉਹਨਾਂ ਨਾਲ ਤੁਸੀਂ ਐਮਐਲਏ ਬਣਾਏ। ਔਰ ਮਾਨ ਸਾਹਿਬ ਦੀ ਪਹਿਲੀ ਕੈਬਨਿਟ ਦੇ ਵਿੱਚ ਮੈਨੂੰ ਵਜ਼ੀਰ ਬਣਨ ਦਾ ਮੌਕਾ ਦਿੱਤਾ ਮਾਨ ਸਾਹਿਬ ਨੇ। 2 ਸਾਲ ਪੂਰੇ ਹੋ ਗਏ, 19 ਮਾਰਚ ਨੂੰ 2 ਸਾਲ ਹੋਏ ਸਰਕਾਰ ਨੂੰ। ਬਸ ਮੈਂ ਤੁਹਾਨੂੰ ਇਹ ਕਹਿਣਾ ਕਿ ਇੱਕ ਉਹ ਨੇ ਜਿਨ੍ਹਾਂ ਨੇ 75 ਸਾਲ ਪੰਜਾਬ ਤੇ ਰਾਜ ਕੀਤਾ, ਕਾਂਗਰਸ, ਅਕਾਲੀ, ਬੀਜੇਪੀ ਵਾਲੇ। ਮੇਰੇ ਲਈ ਉਹ ਤਿੰਨੇ ਇੱਕੋ ਜਿਹੇ ਨੇ। ਇੱਕ ਉਹ ਨੇ, ਇੱਕ ਅਸੀਂ ਆ ਜਿਹੜੇ 2 ਸਾਲ ਵਾਲੇ ਆ। ਅਸੀਂ ਜਦੋਂ ਵੋਟਾਂ ਲੈਣ ਆਏ ਸੀ 21 ਦੇ ਵਿੱਚ, ਜਦੋਂ ਪ੍ਰਚਾਰ ਕਰਦੇ ਸੀ, ਡੋਰ ਟੂ ਡੋਰ ਕਰਦੇ ਸੀ, ਕੰਧਾਂ ਦੇ ਉੱਤੇ ਨਾਅਰੇ ਲਿਖਦੇ ਸੀਗੇ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਅਸੀਂ ਘਰ ਘਰ ਜਾ ਕੇ ਤੁਹਾਨੂੰ ਕਹਿੰਦੇ ਸੀਗੇ ਕਿ ਉਹਨਾਂ ਨੂੰ 75 ਸਾਲ ਮੌਕਾ ਦਿੱਤਾ, ਇੱਕ ਵਾਰ ਸਾਨੂੰ ਮੌਕਾ ਦਿਓ। ਪੰਜਾਬ ਦੇ ਲੋਕਾਂ ਨੇ ਮੌਕਾ ਦਿੱਤਾ, ਮਾਨ ਸਾਹਿਬ ਦੀ ਸਰਕਾਰ ਬਣੀ। ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ ਪਾਰਟੀ ਨੂੰ 92 ਐਮਐਲਏ ਮਿਲੇ। ਕੀ ਕਹਿ ਕੇ ਆਏ ਸੀ ਤੁਸੀਂ? ਬੜੇ ਨਾਅਰੇ ਹੁਣ ਤੱਕ 75 ਸਾਲਾਂ ਦੇ ਵਿੱਚ ਅਕਾਲੀ ਕਾਂਗਰਸੀਆਂ ਦੇ ਨਾਅਰੇ, ਪੰਥ ਨੂੰ ਖਤਰਾ, ਜੈ ਜਵਾਨ ਜੈ ਕਿਸਾਨ, ਗਰੀਬੀ ਹਟਾਓ, ਪਤਾ ਨਹੀਂ ਕਿੰਨੇ ਕੁ ਨਾਅਰੇ, ਹਰ ਇਲੈਕਸ਼ਨ 'ਚ ਨਵਾਂ ਨਾਅਰਾ ਹੁੰਦਾ ਹੈ। ਨਾਅਰੇ ਸੁਣ ਸੁਣ ਕੇ ਅੰਬ ਗਏ ਸੀ, ਛੋਟੇ ਛੋਟੇ ਸੀ ਜਦੋਂ ਦੇ ਨਾਅਰੇ ਸਪੀਕਰਾਂ ਤੇ, ਜੀਪਾਂ ਤੇ ਵੱਜਦੇ ਸੀਗੇ। ਜਿਹੜੇ ਅਸੀਂ ਨਾਅਰੇ ਦਿੱਤੇ ਸੀਗੇ, ਅਸੀਂ ਸਰ ਕੀ ਕਿਹਾ ਸੀਗਾ?
ਅਸੀਂ ਕਿਹਾ ਸੀਗਾ, ਸਾਨੂੰ ਵੋਟਾਂ ਦਿਓ, ਜੇ ਸਾਡੀ ਸਰਕਾਰ ਬਣੀ 300 ਯੂਨਿਟ ਬਿਜਲੀ ਫ੍ਰੀ ਕਰਾਂਗੇ। ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ 95% ਲੋਕਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਬਿੱਲ ਆ ਰਿਹਾ। ਅਸੀਂ ਕੀ ਕਿਹਾ ਸੀਗਾ? ਸਾਨੂੰ ਵੋਟਾਂ ਦਿਓਗੇ, ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਗਰੀਬ ਲੋਕਾਂ ਲਈ ਮੁਹੱਲਾ ਕਲੀਨਿਕ ਬਣਾਵਾਂਗੇ। 2 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ 865 ਮੁਹੱਲਾ ਕਲੀਨਿਕ ਬਣਾਏ। ਅਸੀਂ ਕੀ ਕਿਹਾ ਸੀਗਾ? ਅਸੀਂ ਕਿਹਾ ਸੀ ਸਾਨੂੰ ਮੌਕਾ ਦਿਓ, ਤੁਹਾਡੇ ਬੱਚਿਆਂ ਲਈ ਚੰਗੇ ਵਧੀਆ ਸਕੂਲ ਬਣਾਵਾਂਗੇ। ਮਾਨ ਸਾਹਿਬ ਨੇ ਪੰਜਾਬ ਦੇ ਵਿੱਚ 125 ਦੇ ਕਰੀਬ ਸਕੂਲ ਆਫ ਐਮੀਨੈਂਸ ਤੁਹਾਡੇ ਵੀ ਬਣਿਆ, ਉਹ ਬਣਾ ਕੇ ਦਿੱਤਾ। ਅਸੀਂ ਕਿਹਾ ਸੀਗਾ ਕਿ ਸਾਨੂੰ ਵੋਟਾਂ ਦਿਓ, ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ। ਮਾਨ ਸਾਹਿਬ ਨੇ 2 ਸਾਲ ਦੇ ਵਿੱਚ 45,000 ਬੰਦੇ ਨੂੰ ਨੌਕਰੀ ਦਿੱਤੀ। ਅਸੀਂ ਕਿਹਾ ਸੀਗਾ ਸਾਨੂੰ ਵੋਟਾਂ ਦਿਓ, ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। 2 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ 15,000 ਮੁਲਾਜ਼ਮ ਪੱਕਾ ਕੀਤਾ। ਅਸੀਂ ਕਿਹਾ ਸੀਗਾ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਸ਼ਹੀਦ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਪੁੱਛਦਾ ਨਹੀਂ, ਅਸੀਂ ਉਹਨਾਂ ਨੂੰ 1 ਕਰੋੜ ਰੁਪਈਆ ਦਿਆਂਗੇ। ਸਾਡਾ ਕੋਈ ਮੁਲਾਜ਼ਮ ਪੁਲਿਸ ਦਾ, BSF ਦਾ, CRP ਦਾ, ਫੌਜ ਦਾ ਸ਼ਹੀਦ ਹੁੰਦਾ ਤੇ ਪੰਜਾਬ ਸਰਕਾਰ 1 ਕਰੋੜ ਰੁਪਈਏ ਦਾ ਚੈੱਕ ਮਾਨ ਸਾਹਿਬ ਆਪ ਦੇਣ ਜਾਂਦੇ ਆ। ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ ਦਾ ਪਾਣੀ 90% ਪੰਜਾਬ ਦਾ ਪਾਣੀ ਡਾਰਕ ਜ਼ੋਨ 'ਚ ਹੈ, 250-250 ਫੁੱਟ ਥੱਲੇ ਚਲ ਗਿਆ। ਅਸੀਂ ਕਿਹਾ ਸੀ ਸਾਨੂੰ ਬਣਾਓ, ਪੰਜਾਬ ਦਾ ਨਹਿਰੀ ਪਾਣੀ ਪੰਜਾਬ ਦੀ ਹਰ ਨੁੱਕਰ ਤੇ ਪਹੁੰਚਾ ਦਿਆਂਗੇ। ਪਿਛਲੀ ਵਾਰ ਪੂਰੇ ਪੰਜਾਬ ਦੇ ਵਿੱਚ ਪਹੁੰਚਾਇਆ। ਪੰਜਾਬ ਵਿੱਚ ਇਸ ਵੇਲੇ ਖਾਲੇ ਸੂਏ ਪੱਕੇ ਹੋ ਰਹੇ ਆ। ਅਸੀਂ ਤਾਂ ਬਹੁਤ ਕੁਝ ਕਿਹਾ ਸੀਗਾ, ਬਹੁਤ ਕੁਝ ਉਹ ਕੀਤਾ ਜਿਹੜਾ ਕਿਹਾ ਨਹੀਂ ਸੀਗਾ। ਅਸੀਂ ਗਰੰਟੀ ਨਹੀਂ ਦਿੱਤੀ। ਕਈ ਪੰਜਾਬ ਦੇ ਵਿੱਚ ਲੋਕਾਂ ਵੱਲੋਂ ਸਰਕਾਰੀ ਜ਼ਮੀਨਾਂ ਦੇ ਕੀਤੇ ਨਜਾਇਜ਼ ਕਬਜ਼ੇ, ਉਹ ਜ਼ਮੀਨਾਂ ਖਾਲੀ ਕਰਾਵਾਂਗੇ। ਤੁਹਾਡੇ ਭਰਾ ਦੇ ਕੋਲ ਪੰਚਾਇਤੀ ਰਾਜ ਦਾ ਮਹਿਕਮਾ ਸੀਗਾ, 11,000 ਏਕੜ ਜ਼ਮੀਨ ਜਿਹਦੀ ਕੀਮਤ 3000 ਕਰੋੜ ਰੁਪਈਆ ਬਣਦੀ ਹੈ। ਹਿੰਦੁਸਤਾਨ ਦੇ ਵਿੱਚ ਪਹਿਲਾ ਮੰਤਰੀ ਜਿਹੜਾ ਤੁਹਾਡੇ ਸਾਹਮਣੇ ਬੋਲਣ ਡਿਆ, ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਮੰਤਰੀ ਨੇ, ਕਿਸੇ MP ਨੇ, ਕਿਸੇ MLA ਨੇ 5 ਮਰਲੇ ਜ਼ਮੀਨ ਨਹੀਂ ਛਡਾਈ, 11,000 ਏਕੜ ਜ਼ਮੀਨ ਛਡਾਈ ਸਰ, ਕਿਤੇ ਗਰੰਟੀ ਨਹੀਂ ਦਿੱਤੀ।
ਅੱਜ ਤੁਸੀਂ ਦੇਖਿਆ, ਸੜਕ ਸੁਰੱਖਿਆ ਫੋਰਸ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਵਰਗੀ ਪੰਜਾਬ ਦੀਆਂ ਸੜਕਾਂ ਦੇ ਉੱਤੇ ਐਕਸੀਡੈਂਟ ਕੰਟਰੋਲ ਕਰਨ ਵਾਸਤੇ ਸੀਐਮ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਸੜਕਾਂ ਦੇ ਉੱਤੇ ਉਹ ਗੱਡੀਆਂ ਚੱਲਦੀਆਂ। ਜੋ ਕਿਹਾ ਸੀ ਉਹ ਕੀਤਾ, ਪਰ ਇਹ ਕਿਹਾ 5 ਸਾਲਾਂ ਲਈ ਸੀਗਾ, ਅਜੇ 2 ਸਾਲ ਹੋਏ। ਜਿੱਦਾਂ ਸੀਮਾ ਹੋਣੀ ਕਹਿ ਰਹੇ ਕਿ ਭੈਣ ਜੀ, ਭੈਣਾਂ ਮੇਰੇ ਵੱਲ ਵੇਂਹਦੀਆਂ, ਇੱਕ ਗਰੰਟੀ ਬਾਕੀ ਰਹਿ ਗਈ ਭੈਣਾਂ ਵਾਲੀ। ਮਾਨ ਸਾਹਿਬ ਨੇ ਥੋੜੇ ਦਿਨ ਪਹਿਲਾਂ ਹੀ ਕਿਹਾ, ਸਾਡੀ ਕੈਬਨਿਟ ਦੇ ਵਿੱਚ ਫੈਸਲਾ ਹੋਇਆ, ਜਲਦੀ ਆਪਣੀਆਂ ਭੈਣਾਂ ਨਾਲ ਜਿਹੜਾ ਵਾਅਦਾ ਕੀਤਾ ਹੈ ਪੂਰਾ ਕਰਨ ਜਾ ਰਹੇ, ਹਰ ਚੀਜ਼ ਪੂਰੀ ਕਰਨ ਜਾ ਰਹੇ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਕੋਲ ਵੀ ਆਉਣਗੇ ਜਿਨ੍ਹਾਂ ਨੇ 75 ਸਾਲ ਰਾਜ ਕੀਤਾ, ਉਹਨਾਂ ਨੂੰ ਪੁੱਛੋ ਬਈ 75 ਸਾਲਾਂ 'ਚ ਕੀਤਾ ਕੀ ਜੇ, ਕਾਹਦੇ ਲਈ ਵੋਟਾਂ ਪਾਈਏ? ਮੈਨੂੰ ਅਜਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਸੀਗਾ, ਅਜਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ, ਮਾਨ ਸਾਹਿਬ ਨੇ ਮੰਤਰੀ ਬਣਾਇਆ। 19 ਮਾਰਚ ਨੂੰ 2 ਸਾਲ ਹੋਏ। ਮੈਂ 17 ਮਾਰਚ ਨੂੰ ਅਜਨਾਲੇ ਵਿੱਚ ਹਜ਼ਾਰਾਂ ਲੋਕਾਂ ਦਾ ਇਕੱਠ ਕਰਕੇ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਕਿ ਮੈਂ 2 ਸਾਲ ਦੇ ਵਿੱਚ ਆਪਣੇ ਹਲਕੇ ਲਈ ਕੀ ਕੀ ਕੀਤਾ। ਇਹ 2 ਸਾਲ ਦਾ ਰਿਪੋਰਟ ਕਾਰਡ ਹੈ। ਵੋਟਾਂ ਮੈਨੂੰ 5 ਸਾਲ ਲਈ ਪਾਈਆਂ ਸੀ ਲੋਕਾਂ ਨੇ। ਮੈਂ 2 ਸਾਲ 'ਚ ਕੀ ਕੀਤਾ? ਮੈਂ ਲੋਕਾਂ ਨੂੰ ਕਿਹਾ, ਜੇ ਮੈਂ ਕੰਮ ਕੀਤਾ ਤਾਂ ਵੋਟਾਂ ਪਾਇਓ, ਜੇ ਨਹੀਂ ਕੀਤਾ ਤਾਂ ਬੇਸ਼ੱਕ ਨਾ ਪਾਇਓ, ਕੋਈ ਗੱਲ ਨਹੀਂ। ਹੁਣ ਮਾਨ ਸਾਹਿਬ ਨੇ ਮੇਰੀ ਡਿਊਟੀ ਲਾਈ ਹੈ। ਮਾਨ ਸਾਹਿਬ ਕਹਿੰਦੇ ਲੋਕ ਸਭਾ 'ਚ ਧਾਲੀਵਾਲ ਸਾਹਿਬ ਮੇਰੇ ਵਾਲੀ ਸੀਟ ਖਾਲੀ ਹੈ, ਉੱਥੇ ਜਾਣਾ ਹੈ। ਪੰਜਾਬ ਦੇ ਮੁੱਦੇ, ਬੀਜੇਪੀ ਇਸ ਵੇਲੇ ਪੰਜਾਬ ਦੀ ਦੁਸ਼ਮਣ ਹੈ। ਬੀਜੇਪੀ ਨੇ ਸਾਡੇ ਫੰਡ ਰੋਕਤੇ, ਬੀਜੇਪੀ ਨੇ ਗਵਰਨਰ ਦੇ ਰਾਹੀਂ ਕਈ ਵਾਰ ਸਾਡੀ ਸਰਕਾਰ ਤੋੜਨ ਦੀ ਕੋਸ਼ਿਸ਼ ਕੀਤੀ। ਬੀਜੇਪੀ ਨੇ 2 ਸਾਲ ਪਹਿਲਾਂ, 3 ਸਾਲ ਪਹਿਲਾਂ ਦਿੱਲੀ ਦੀਆਂ ਹੱਦਾਂ ਦੇ ਉੱਤੇ ਬੈਠੇ ਸਾਡੇ ਕਿਸਾਨ, 740 ਕਿਸਾਨ ਸ਼ਹੀਦ ਕਰਤੇ। ਇਹ ਬੀਜੇਪੀ ਹੈ। ਜਦੋਂ ਦੇਸ਼ ਆਜ਼ਾਦ ਹੋਇਆ 47 ਦੇ ਵਿੱਚ 10 ਲੱਖ ਪੰਜਾਬੀ ਸ਼ਹੀਦ ਹੋਏ, 65 ਦੀ ਜੰਗ ਦੇ ਵਿੱਚ ਸ਼ਹੀਦ ਹੋਏ, 71 ਦੀ ਜੰਗ ਵਿੱਚ ਸ਼ਹੀਦ ਹੋਏ, ਕਾਰਗਿਲ ਦੀ ਜੰਗ ਵਿੱਚ ਸ਼ਹੀਦ ਹੋਏ। ਅੱਤਵਾਦ ਆਇਆ, ਸਾਡੇ ਮੁੰਡੇ ਮਰੇ, ਨਸ਼ੇ ਆਏ, ਸਾਡੇ ਮੁੰਡੇ ਮਰੇ। ਹੁਣ ਕੀ ਕਹਿੰਦੇ ਆ, ਬਾਰਡਰ 50 ਕਿਲੋਮੀਟਰ ਤੱਕ ਕਰਤਾ। ਸਰ, ਲੜੀਏ ਅਸੀਂ, ਮਰੀਏ ਅਸੀਂ, ਸਾਨੂੰ ਮਿਲਿਆ ਕੀ? ਸਾਨੂੰ ਦਿੱਤਾ ਕੀ ਕੇਂਦਰ ਦੀਆਂ ਸਰਕਾਰਾਂ ਨੇ? ਸਾਡੇ ਐਮਪੀ ਜਿਨ੍ਹਾਂ ਨੂੰ ਵੋਟਾਂ ਪਾ ਕੇ ਘੱਲਦੇ ਸੀਗੇ, ਬੀਜੇਪੀ ਕੀ ਕਰਦੀ ਹੈ? ਕਦੀ ਸਿੱਧੂ ਨੂੰ ਲਿਆਉਂਦੀ ਹੈ, ਕਦੀ ਜੇਤਲੀ ਨੂੰ ਲੈ ਆਉਂਦੇ, ਪਿਛਲੀ ਵਾਰ ਪੁਰੀ ਲੈ ਆਂਦਾ ਸੀਗਾ, ਐਤਕਾਂ ਇੱਕ ਨਿਊਯਾਰਕ ਤੋਂ ਸੰਧੂ ਸਾਹਿਬ ਲੈ ਆਂਦੇ। ਇਹ ਸਰ ਕੀ ਡਰਾਮਾ ਹੈ? ਜਦੋਂ ਜੇਤਲੀ ਸਾਹਿਬ ਸੀਗੇ, ਕਹਿੰਦੇ ਮੇਰੀ ਨਾਨਕੇ ਅੰਮ੍ਰਿਤਸਰ, ਪੁਰੀ ਸਾਹਿਬ ਪਤਾ ਨਹੀਂ ਕੀ ਕਹਿੰਦੇ, ਮੇਰੀ ਭੂਆ ਕਿ ਭੈਣ ਆ। ਸਿੱਧੂ ਸਾਹਿਬ ਕਹਿੰਦੇ ਮੇਰੀ ਕਰਮ ਭੂਮੀ ਆ, ਕਿੱਥੇ ਗਏ? ਠੋਕੋ ਤਾੜੀ। ਦੋ ਤਿੰਨ ਵਾਰ ਐਮਪੀ ਬਣ ਗਏ, ਠੋਕੋ ਤਾੜੀ। ਕੀਤਾ ਕੀ? Report card. Sidhu ਸਾਹਿਬ ਜਦੋਂ ਬੋਲਦੇ, ਮੈਂ ਉਦੋਂ ਹੀ ਬੋਲਦਾ ਵੀ ਮੇਰੇ ਕੋਲ 2 ਸਾਲ ਦਾ ਰਿਪੋਰਟ ਕਾਰਡ ਆ। ਤੁਸੀਂ ਸਰ ਲੋਕ ਸਭਾ 'ਚ ਗਏ ਸੀ, ਰਿਪੋਰਟ ਕਾਰਡ ਪੇਸ਼ ਕਰੋ, ਤੁਸੀਂ ਕੀ ਕੀਤਾ ਅੰਮ੍ਰਿਤਸਰ ਲਈ? ਇਹ ਡਰਾਮਾ ਬਣਾਇਆ ਤੁਸੀਂ ਲੋਕਾਂ ਨੇ। ਲੋਕਾਂ ਕੋਲੋਂ ਵੋਟਾਂ ਲਓ, 5 ਸਾਲ ਬਾਅਦ ਆਓ, ਹੱਥ ਜੋੜੋ, ਵੋਟਾਂ ਲੈ ਕੇ ਗਾਂਹ ਜਾਓ, ਮੁੜ ਕੇ ਇਹਨਾਂ ਵਿਚਾਰੇ ਗਰੀਬਾਂ ਲੋਕਾਂ ਦਾ ਕਿਹਨੇ ਭਲਾ ਕਰਨਾ? ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਸਰ, ਮਾਨ ਸਾਹਿਬ ਨੇ ਡਿਊਟੀ ਲਾਈ ਹੈ। ਮੈਂ ਤੁਹਾਡੇ ਵਰਗਾ ਆਮ ਘਰ ਦਾ ਵਿਅਕਤੀ ਹਾਂ, ਆਮ ਘਰ ਦਾ ਮੁੰਡਾ। ਮੇਰੀ ਕੋਸ਼ਿਸ਼ ਹੋਊਗੀ ਕਿ ਗੁਰੂ ਰਾਮਦਾਸ ਜੀ ਦੀ ਧਰਤੀ, ਦੁਰਗਿਆਣਾ ਮੰਦਿਰ ਹੈ ਜਿੱਥੇ, ਜਿੱਥੇ ਰਾਮ ਤੀਰਥ ਹੈ, ਜਿੱਥੇ ਸਰ ਹਨੂਮਾਨ ਦਾ ਮੰਦਿਰ ਹੈ, ਜਿੱਥੇ ਖਾਲਸਾ ਕਾਲਜ ਹੈ, ਇਹ ਸ਼ਹਿਰ ਦੇ ਵਿੱਚ ਇੰਡਸਟਰੀ ਲੈ ਕੇ ਆਈਏ, ਇਹ ਸ਼ਹਿਰ ਦਾ ਟ੍ਰੇਡ ਮਜ਼ਬੂਤ ਕਰੀਏ, ਇਹ ਸ਼ਹਿਰ ਦਾ ਪੋਲੂਸ਼ਨ ਜਿਹੜਾ ਗੰਦਾ ਪਾਣੀ, ਉਹਨੂੰ ਠੀਕ ਕਰੀਏ। ਇਹ ਸ਼ਹਿਰ ਦੇ ਵਿੱਚ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਦਿੱਤੀ ਸੀਗੀ, ਬਾਦਲ ਕੇ ਬਠਿੰਡੇ ਲੈ ਗਏ। ਪੀਜੀਆਈ ਸਾਨੂੰ ਮਿਲਿਆ ਸੀ, ਉਹ ਵੀ ਬਠਿੰਡੇ ਲੈ ਗਏ। ਮੈਂ ਚਾਹੁੰਦਾ ਕਿ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਪੂਰੀ ਦੁਨੀਆ ਦੇ ਲੈਵਲ ਦਾ ਸਟੇਡੀਅਮ ਬਣੇ, ਜਿੱਥੇ ਸਾਡੇ ਬੱਚੇ ਖੇਡਿਆ ਕਰਨ, ਜਿੱਥੇ ਮੁਕਾਬਲੇ ਹੋਣ, ਜਿੱਥੇ ਵੱਡੇ ਵੱਡੇ ਕ੍ਰਿਕਟ ਮੈਚ ਹੋਣ, ਸਾਡੇ ਸ਼ਹਿਰ ਦੀ ਆਮਦਨ ਵਧੇ, ਇੱਥੇ ਇੰਡਸਟਰੀ ਲੱਗੇ। ਸਰ, ਇੰਡਸਟਰੀ ਚਲ ਗਈ ਅੰਮ੍ਰਿਤਸਰ ਦੀ, ਅੰਮ੍ਰਿਤਸਰ ਖਾਲੀ ਹੋ ਗਿਆ। ਕਿੱਥੇ ਜਾਵਾਂਗੇ ਜੇ ਇੰਡਸਟਰੀ ਚਲੀ ਗਈ? ਇਹਦੇ ਵਾਸਤੇ ਮੈਂ ਲੜਾਈ ਲੜੂੰਗਾ, ਮੈਂ ਅੰਮ੍ਰਿਤਸਰ ਦੀ ਲੜਾਈ ਲੜੂੰਗਾ, ਮੈਂ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜੂੰਗਾ, ਮੈਂ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੂੰਗਾ, ਮੈਂ ਪੰਜਾਬ ਦੀ ਰਾਜਧਾਨੀ ਦੀ ਲੜਾਈ ਲੜੂੰਗਾ, ਮੈਂ ਆਪਣੀ ਗੁਰੂ ਦੀ ਨਗਰੀ ਵਾਸਤੇ ਉੱਥੇ ਲੜਾਈ ਲੜੂੰਗਾ। ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਜੇ ਤੁਸੀਂ ਸਮਝਦੇ ਹੋ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲ ਜੋ ਪੰਜਾਬ ਲਈ ਕੀਤਾ ਹੈ, ਜੇ ਤੁਹਾਨੂੰ ਲੱਗਦਾ ਕਿ ਜਿੱਦਾਂ ਮਾਨ ਸਾਹਿਬ ਲੋਕ ਸਭਾ 'ਚ ਬੋਲਦੇ ਸੀਗੇ, ਉੱਦਾਂ ਉਹਦੀ ਟੀਮ ਵੀ ਉੱਥੇ ਜਾ ਕੇ ਬੋਲੂਗੀ, ਤੇ ਤੁਹਾਨੂੰ ਬੇਨਤੀ ਹੈ, ਜਿੱਦਾਂ ਤੁਸੀਂ 22 ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਹੋਣਾਂ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਸੀ, ਇਸੇ ਤਰ੍ਹਾਂ ਹੀ ਹੁਣ ਤੁਸੀਂ ਮੈਨੂੰ ਵੀ ਵੋਟਾਂ ਪਾ ਕੇ 1 ਜੂਨ ਨੂੰ ਝਾੜੂ ਦੇ ਚੋਣ ਨਿਸ਼ਾਨ ਦੇ ਮੋਹਰ ਵੀ ਲਾਉਣੀ ਆ, ਦੱਬਣਾ, ਮਸ਼ੀਨ ਚਲਾਉਣੀ ਆ, ਝਾੜੂ ਝਾੜੂ ਕਰ ਦੇਣਾ। ਬਸ ਮੈਂ ਤੁਹਾਨੂੰ ਕਹਿਣ ਆਇਆ ਕਿ ਕੋਈ